ਲੈ ਵੀ ਦੋਸਤੋ, ਕੋਈ ਸੇਠ ਦੀ ਦੁਕਾਨ ਤੇ ਜਾਂਦਾ, ਕਹਿੰਦਾ, "ਸੇਠਾ, ਸੌਦੇ ਲਿਖ ਕੇ ਰੱਖ, ਮੈਂ ਗਾਹਾਂ ਜਾ ਆਵਾਂ, ਆਉਂਦਿਆਂ ਨੂੰ ਪਾ ਦੀਂ।" ਸੇਠ ਕਹਿੰਦਾ ਵੀ ਸੌਦੇ ਲਿਖਾ, ਕਹਿੰਦਾ ਆਖੇ, ਉਹਨੂੰ ਲਿਖਾਉਣ ਲੱਗਦਾ। ਲੈ ਤੁਸੀਂ ਇੱਕੋ ਹੀ ਦੇਖਣਾ ਵੀ ਸੌਦਿਆਂ ਦੀ ਗਿਣਤੀ ਕੀ ਹੈ ਤੇ ਕੋਈ ਸੌਦਾ ਰਹਿ ਤਾਂ ਨਹੀਂ ਗਿਆ। ਕਬੀਲਦਾਰੀ ਦੇ ਸੌਦੇ ਲਿਖਾਉਣ ਲੱਗਦਾ ਹੈ। ਕਹਿੰਦਾ, "ਸੇਠਾ, ਪਾਈਆ ਦੇ ਦੇ ਧਨੀਆ ਜੀਰਾ, 5 ਰੁਪਈਆਂ ਦੀ ਗੂੰਦ ਕਤੀਰਾ, 2 ਰੁਪਈਆਂ ਦੀ ਛੋਟੀ ਲਾਚੀ, ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜ੍ਹਾ ਕੁ ਦੇ ਦੇ, ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ, ਅਚਾਰ 'ਚ ਪਾਉਣ ਨੂੰ ਦੇ ਦੀਂ ਸਿਰਕਾ। ਮੋਟੀ ਖੰਡ ਤੇ ਹਰੜਾ ਬਹੇੜੇ ਜਵੈਣ ਆਉਣ ਚੰਗੇ ਜਿਹੜੇ ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈਕਟ ਚਾਹ ਦੇ ਪਾ ਦੇ, ਦੇ ਦੇ ਸੌਂਫ ਤੇ ਲਾਚੀ ਦਾਣਾ, ਦਰੀਆਂ ਵਾਲਾ ਨਾਲੇ ਤਾਣਾ, ਬੀੜੀਆਂ ਵਾਲਾ ਦੇ ਦੇ ਬੰਡਲ, ਮੈਚ ਕਾਲੇ ਪਾਉਣ ਨੂੰ ਸੰਗਲ। ਸੁੱਕੇ ਮੇਵੇ ਨਾਲ ਬਨਕਸ਼ਾ, ਰਿਉੜੀ ਚੰਗੀ ਹੋਵੇ ਖਸਤਾ, ਬਿਸਕੁਟਾਂ ਦਾ ਪੈਕਟ ਵਧੀਆ, ਸਰ੍ਹੋਂ ਤੇਲ ਦਾ ਨਾਲੇ ਅਧੀਆ, ਕਿੱਲੋ ਸਾਬਣ ਬਿੱਲੀ ਮਾਰਕਾ, ਇੱਕ ਡੱਬਾ ਨਾਲ ਦੇਈਂ ਅਚਾਰ ਦਾ, ਨਹਾਉਣ ਨੂੰ ਸਾਬਣ ਦੇ ਦੇ ਨਿਰਮਾ, ਛੇਤੀ ਦੇ ਦੇ ਲਾਵੀਂ ਚਿਰ ਨਾ। ਕਿੱਲੋ ਕੁ ਪਾ ਦੀਂ ਦੇਸੀ ਘਿਓ ਦਾ, ਚੰਗਾ ਮੁਰੱਬਾ ਦੇ ਦੀਂ ਸਿਓ ਦਾ, ਮੂੰਗਫਲੀ ਗੁੜ ਗੱਚਕ ਨਾਲੇ ਕਿੱਲੋ ਕੁ ਪਾ ਦੀਂ ਛੋਲੇ ਕਾਲੇ, ਚੰਗੇ ਪਾ ਦੀਂ ਕਾਬਲੀ ਛੋਲੇ, ਲੱਡੂਆਂ ਵਾਲਾ ਰੰਗ ਦੋ ਤੋਲੇ, ਆਟੇ ਦੀ ਥੈਲੀ, ਕਿੱਲੋ ਕੁ ਮੈਦਾ, ਪਹਿਲੀ ਵਾਲੀ ਜਮਾਤ ਦਾ ਕਾਇਦਾ, 5 ਰੁਪਈਆਂ ਦੇ ਦੇਈਂ ਛੁਹਾਰੇ, ਸੌਦੇ ਗਿਣ ਕੇ ਪਾ ਦੀਂ ਸਾਰੇ। ਇੱਕ ਦਰਜਨ ਤੂੰ ਦੇ ਦੀਂ ਡੱਬੀਆਂ ਚਾਹ 'ਚ ਪਾਉਣ ਨੂੰ ਇਲਾਇਚੀਆਂ ਵੱਡੀਆਂ, ਪਾਈਆ ਮੂੰਗਫਲੀ ਦੀਆਂ ਗਿਰੀਆਂ, ਨਾਲੇ ਸੋਇਆਬੀਨ ਦੀਆਂ ਬੜੀਆਂ, ਇੱਕ ਝਾੜੂ ਤੇ ਰੀਟਾ ਚੱਪਲਾਂ, ਦੋ ਜੋੜੇ ਨਾਲ ਦੇ ਦੀਂ ਬੰਦਰਾ, ਪਾਈਆ ਨਿੰਬੂ ਲਸਣ ਦੀ ਗੰਢੀ, ਸਕੈਚ ਦੀ ਬੋਤਲ ਦੇ ਦੇ ਚੰਗੀ। 2 ਕਿਲੋ ਪਾ ਚਣੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ, ਕਾਸਟਿਕ ਸੋਡਾ, ਮੀਟ ਮਸਾਲਾ, ਹਰੀ ਸੰਦ ਦਾ ਚੰਗਾ ਤਾਲਾ, ਪੰਜਾਂ ਦੀ ਇੱਕ ਦੇ ਦੇ ਵਾਕਰ, ਆਈਸਕ੍ਰੀਮ ਦਾ ਨਾਲੇ ਪਾਊਡਰ, 5.25 ਦੇ ਦੇਈਂ ਪਤਾਸੇ, ਸੌਦੇ ਗਿਣ ਕੇ ਰੱਖ ਦੇ ਪਾਸੇ। ਭੁਜੀਆ ਦੇ ਦੇ ਬੀਕਾਨੇਰੀ, ਮਿੱਠੀਆਂ ਪਕੌੜੀਆਂ ਨਾਲੇ ਚੈਰੀ, ਥੋੜ੍ਹੀ ਸੇਠਾ ਕਰ ਲੈ ਕਾਹਲੀ, ਦਵਾਤ ਰਹਿ ਗਈ ਸ਼ਾਹੀ ਦੀ ਕਾਹਲੀ, ਨੀਲਾ ਥੋਥਾ, ਫਨੈਲ ਦੀ ਗੋਲੀ, ਡੱਬਵਾਲ ਦੀ ਖਲ ਦੀ ਬੋਰੀ, ਕਲੌਂਜੀ ਦੇਈਂ ਨਾਲ ਸੱਤ ਨਿੰਬੂ ਦਾ, ਜਵਾਕਾਂ ਵਾਲੇ ਨਾਲ ਦੇਈਂ ਰੂੰਗਾ, ਪਾਈਆ ਖਸਖਾਸ ਤੇ ਫਟਕੜੀ, ਡੋਰ ਵਾਲੀ ਇੱਕ ਦੇਈਂ ਚਰਖੜੀ, ਬੱਲਬ ਦੇਈਂ ਇੱਕ 100 ਵਾਟ ਦਾ, ਤੋਲਾ ਕੁ ਦੇ ਦੇ ਰੰਗ ਕਾਟ ਦਾ, ਅੰਡਰਵੀਅਰ ਬਨੈਣ ਚਿੱਟੀ, ਲਾਸਟਿੰਗ ਤੇ ਜਾਵੇ ਖਿੱਚੀ, ਮੰਜਨ ਬੁਰਸ਼, ਸੁਰਮਾ ਕਾਲਾ। ਸੌਦਾ ਤਾਂ ਕੋਈ ਹੈ ਨਹੀਂ ਬਾਹਲਾ, ਗੁੱਗਲ ਸੁਫਾਲੀ ਤੇ ਅਰਾਰੋਟ ਵੀ ਚੰਗੇ ਮਗਜ ਨਾਲ ਦੇਈਂ ਅਖਰੋਟ ਵੀ, ਮੁਸ਼ਕ ਕਪੂਰ ਤੇ ਮੰਜਨ ਰੀਠੇ, ਛੋਟਾ ਕੰਘਾ ਪਾਉਣ ਨੂੰ ਖੀਸੇ, ਸੁੱਕੇ ਔਲੇ ਸੁੰਢ ਤੇ ਇਮਲੀ, ਸੌਦੇ ਪਾਉਣ ਤੋਂ ਪਹਿਲਾਂ ਗਿਣ ਲਈਂ। ਨਾਈਸਿਲ ਦੱਬ ਤੇ ਪਾਊਡਰ ਲਾ ਲਾ, 1.25 ਕੁ ਮੀਟਰ ਰੀਬਨ ਕਾਲਾ, ਸਿਰ ਦੀਆਂ ਸੂਈਆਂ ਦਾ ਇੱਕ ਪੱਤਾ, ਪੇਪਰ ਦੇਣ ਵਾਲਾ ਇੱਕ ਫੱਟਾ, ਬਾਲ ਪੈਨ ਤੇ ਪੈਨਸਲ ਕਾਲੀ, ਬੈਟਰੀ ਦੇ ਸੈੱਲਾਂ ਵਾਲੀ, ਲਾਈਨਦਾਰ ਤੇ ਹਿਸਾਬ ਦੀ ਕਾਪੀ, ਮਿਸ਼ਰੀ ਲੱਗਦਾ ਰਹਿ ਗਈ ਬਾਕੀ। ਸਟੋਪ ਪਿੰਨ ਤੇ ਨਾਲੇ ਬਰਨਰ, ਰਾਜਮਾਂਹ ਤੇ ਕਿੱਲੋ ਹਰਾ, ਅਨਾਰਦਾਨਾ ਤੇ ਪਿਸਤਾ ਸੌਗੀ, ਚੀਜ਼ ਕੋਈ ਨਾ ਲਾ ਦੀਂ ਮਹਿੰਗੀ, ਸਕੂਏ ਬਲੇਡ ਤੇ ਰੀਲ ਇੱਕ ਚਿੱਟੀ, ਚੰਗੀ ਕਰਦ ਇੱਕ ਦੇ ਦੇ ਤਿੱਖੀ, ਗਊ ਮਾਰਕਲ ਨੀਮ ਦੀ ਡੱਬੀ, ਮੋਮਬੱਤੀ ਇੱਕ ਦੇ ਦੇ ਵੱਡੀ। ਸਟੋਰ 'ਚ ਪਾਉਣ ਨੂੰ ਦੇ ਦੇ ਬੱਤੀਆਂ, ਅਜੇ ਕਿ ਮੈਨੂੰ ਕੱਢਦਾ ਅੱਖੀਆਂ, ਜਵਾਕਾਂ ਲਈ ਖਿੱਦੋ ਹਾਕੀ, ਬਾਕੀ ਸਮਾਨ ਤੂੰ ਪੜ੍ਹ ਲੈ ਆਪੀ। ਹਰੇ ਮਟਰਾਂ ਦਾ ਡੱਬਾ ਨਾਲੇ ਬਾਣ ਮੰਜੇ ਦਾ ਦੌਣ ਵੀ ਨਾਲੇ 1.25 ਇੰਚੀ ਦੀਆਂ ਦੇਈਂ ਮੇਖਾਂ, ਰਹਿ ਤਾਂ ਨਹੀਂ ਗਿਆ ਕੋਈ ਸੌਦਾ ਦੇਖਾਂ। ਅਲਸੀ ਦੇਈਂ ਨਾਲ ਤਿਲ ਵੀ ਕਾਲੇ, ਬੁਰਸ਼ ਦੇਈਂ ਇੱਕ ਲਾਹੁਣ ਨੂੰ ਜਾਲੇ, ਅਗਰਬੱਤੀਆਂ ਧੂਫ ਦੀ ਡੱਬੀ, ਵੇਖੀਂ ਕਿਤੇ ਨਾ ਮਾਰ ਜੀਂ ਠੱਗੀ, ਪੈਨਸਲ ਤਰਾਸ਼ ਤੇ ਦੇਈਂ ਜਮੈਟਰੀ, 5 ਰੁਪਈਆਂ ਦੀ ਦੇਈਂ ਟਾਟਰੀ, ਰਬੜ ਸੈਂਡੂ ਦੀ ਢਾਉਣ ਨੂੰ ਅੱਖਰ, ਥੋੜ੍ਹੇ ਲਿਖ ਲੈ ਭੋਜ ਤੂੰ ਪੱਤਰ।
ਟਿੱਚ ਬਟਨ ਤੇ ਦੇ ਦੀਂ ਹੁੱਕਾਂ, ਚੰਗੇ ਪੀਸ ਨਾਲ ਦੇ ਦੀਂ ਜਿੱਪਾਂ, ਮਿੱਠਾ ਸੋਡਾ, ਰਸਾਂ ਦੀ ਡੱਬੀ, ਬੂਟ ਪਾਲਿਸ਼ ਲਈ ਚੰਗੀ ਡੱਬੀ, ਸੂਈ ਕੰਧੂਈ ਤੇ ਪੱਟ ਦਾ ਲੱਛਾ 10 ਗ੍ਰਾਮ ਤੂੰ ਦੇ ਦੀਂ ਕੱਥਾ, ਸਾਬੂਦਾਨਾ, ਕਲਮੀ ਸ਼ੋਰਾ, ਜਰਦਾ, ਵੇਸਣ, ਦਾਤਣ ਕੌੜਾ। ਛੇਤੀ ਪਾ ਦੀਂ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ, ਆਹੀ ਸਮਾਨ ਹੁਣ ਪਾ ਦੇ ਚੱਲ ਤੂੰ, ਫੇਰ ਵੇਖਾਂਗੇ ਬਾਕੀ ਕੱਲ੍ਹ ਨੂੰ। ਸੌਦੇ ਲੈ ਜੂੰ ਕੱਲ੍ਹ ਨੂੰ ਬਾਕੀ, ਸ਼ਮਸ਼ੇਰ ਮੱਲ੍ਹੀ ਨੂੰ ਦਿਓ ਜੀ ਮਾਫੀ। ਤੇ ਲਓ ਵੀਰ ਜੀ, ਇਹ ਸੌਦਿਆਂ ਦੀ ਲਿਸਟ ਹੈ, ਜੇ ਕੋਈ ਰਹਿ ਗਿਆ ਹੋਇਆ ਤਾਂ ਮੈਨੂੰ ਕਾਲ ਕਰ ਦੇਣਾ। ਮੇਰਾ ਮੋਬਾਈਲ ਨੰਬਰ ਹੈ 90565 62524, ਸ਼ਮਸ਼ੇਰ ਸਿੰਘ ਮੱਲ੍ਹੀ ਫੂਲ। ਧੰਨਵਾਦ।